Hey guys, welcome to my another vlog. ਤੇ ਗਾਇਸ, ਸਾਡੀ ਜੂਨ ਦੀ ਗਰਮੀ ਦੀਆਂ ਛੁੱਟੀਆਂ ਹੋਈਆਂ ਸੀਗੀਆਂ, ਸੋ ਅਸੀਂ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਦਰਸ਼ਨ ਕਰਨ ਚੱਲੇ ਆ। ਸੋ ਤੁਹਾਨੂੰ ਵੀ ਵਲੌਗ ਵਿੱਚ ਦਿਖਾਵਾਂਗੇ। ਕਾਫੀ ਸਾਲ, 2-3 ਸਾਲ ਤੋਂ ਸਾਡਾ ਪ੍ਰੋਗਰਾਮ ਬਣਦਾ ਸੀਗਾ, ਪਰ ਜਾ ਨਹੀਂ ਹੋਇਆ, ਪਰ ਐਤਕੀ ਸਾਲ ਅਸੀਂ ਜ਼ਰੂਰ ਜਾਵਾਂਗੇ ਤੇ ਤੁਹਾਨੂੰ ਵਲੌਗ ਵਿੱਚ ਵੀ ਦਿਖਾਵਾਂਗੇ। ਸੋ ਹੁਣ ਅਸੀਂ ਦੋ ਦਿਨ ਪਹਿਲੇ ਆਪਣੀ ਪੈਕਿੰਗ ਕਰਨੀ ਸਟਾਰਟ ਕਰਨ ਲੱਗੇ ਆ। ਸੋ ਤੁਹਾਨੂੰ
ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 3 ਸਾਲ ਹੋ ਗਏ ਅਸੀਂ ਬਣਾ ਰਹੇ ਸੀ ਪ੍ਰੋਗਰਾਮ ਹੇਮਕੁੰਟ ਸਾਹਿਬ ਜਾਣ ਦਾ, ਤੇ ਇਸ ਸਾਲ ਸਾਡਾ ਪ੍ਰੋਗਰਾਮ ਬਣਿਆ ਤੇ ਹੁਣ ਤਾਂ ਅਸੀਂ ਤੁਹਾਨੂੰ ਦਿਖਾਉਂਦੇ ਆ ਵੀ ਉੱਥੇ ਜਾਣ ਲਈ ਆਪਾਂ ਕਿੱਦਾਂ ਕਿੱਦਾਂ ਤਿਆਰੀਆਂ ਕਰ ਰਹੇ ਹਾਂ।
ਹਾਂ, ਤੁਹਾਨੂੰ ਦਿਖਾਵਾਂਗੇ ਕਿਹੜਾ ਕਿਹੜਾ ਸਮਾਨ ਲੈ ਕੇ ਚੱਲੇ ਆ, ਕਿੰਨਾ ਦਿਨ ਲੱਗਣਾ, ਠੀਕ ਆ। ਤੁਹਾਨੂੰ ਸਭ ਕੁਝ ਵਲੌਗ ਦੇ ਵਿੱਚ ਕਲੀਅਰ ਕਰਾਂਗੇ ਤੇ ਤੁਸੀਂ ਵਲੌਗ ਨਾਲ ਬਣੇ ਰਹੋ।
ਜਿੱਦਾਂ ਕਿ ਹੁਣ ਮੈਂ ਤਿੰਨ ਪੱਗਾਂ ਕੋਲ ਲੈ ਕੇ ਜਾਣੀਆਂ, ਇੱਕ ਇਹ, ਦੋ ਇਹ, ਇੱਕ ਵਿੱਚ ਰੱਖੀ ਆ। ਇਹ ਚਾਰ ਕਿੱਟਾਂ ਬਣਾਈਆਂ ਆ ਬੱਚਿਆਂ ਦੀਆਂ। ਉੱਥੇ ਜਾ ਕੇ ਅਲੱਗ-ਅਲੱਗ ਆਪਣੇ ਆਪਣੇ ਕੋਰਸ ਬਣਾ ਲਵਾਂਗੇ, ਜਾਂ ਇੱਥੇ ਹੀ ਬੈਗ ਵਿੱਚ ਸਾਰਾ ਸਮਾਨ ਪਾ ਕੇ ਲੈ ਜਾਣਾ ਆ। ਇੱਕ ਉਹ ਟੈਚੀ ਬਣਾਇਆ ਹੋਇਆ ਆ। ਤੇ ਸਾਰੇ ਬੱਚੇ ਲਈ ਘੱਟੋ ਘੱਟ ਪੰਜ ਪੰਜ ਛੇ ਛੇ ਡਰੈਸਾਂ ਰੱਖੀਆਂ, ਜਿਹੜਾ 6-7 ਦਿਨ ਦਾ ਟੂਰ ਹੈ ਨਾ, ਉੱਥੇ 6-7 ਦਿਨ ਦੀ ਯਾਤਰਾ ਆ। ਤੇ ਉਸ ਹਿਸਾਬ ਨਾਲ ਅਸੀਂ ਦੇਖੋ ਜਾ ਕੇ ਲੱਗਦਾ ਤਾਂ ਇੱਦਾਂ ਵੀ ਉੱਥੇ ਗਰਮੀ ਬਹੁਤ ਹੈ ਪਹਿਲਾਂ ਪਹਿਲਾਂ ਜਾਂਦੇ ਨੂੰ, ਤੇ ਉਸ ਹਿਸਾਬ ਨਾਲ ਜੇ ਕੱਪੜੇ ਚੇਂਜ ਕਰਨੇ ਪੈਣੇ ਆਪਾਂ ਨੂੰ ਹਰੇਕ ਵਾਰ, ਤੇ ਤਾਂ ਕਰਕੇ ਡਰੈਸ ਵਰਦੀ ਜ਼ਿਆਦਾ ਰੱਖੀਆਂ ਆ। ਬਾਕੀ ਉੱਥੇ ਜਾ ਕੇ ਪਤਾ ਲੱਗਣਾ। ਜਦੋਂ ਚਾਰ ਪੰਜ ਜੈਕਟਾਂ ਸੀ, ਹਰ ਇੱਕ ਨੇ ਆਪਣੀ ਆਪਣੀ ਜੈਕਟਾਂ, ਮੋਟੀਆਂ ਜੈਕਟਾਂ ਰੱਖੀਆਂ ਹੋਈਆਂ ਆ। ਜਿੱਦਾਂ ਕਿ ਉੱਥੇ ਬਹੁਤ ਜ਼ਿਆਦਾ ਠੰਡ ਹੋਣੀ, ਜਦੋਂ ਆਪਾਂ ਗਲੇਸ਼ੀਅਰ ਤੇ ਜਾਣਾ, ਜਦੋਂ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਨ ਜਾਣਾ ਆ, ਉੱਥੇ ਫਿਰ ਸਾਰਿਆਂ ਨੇ ਮੋਟੇ ਕੱਪੜੇ ਪਾਉਣੇ ਆ ਨਾ, ਉਸ ਹਿਸਾਬ ਨਾਲ ਮੋਟੇ ਕੱਪੜੇ ਵੀ ਰੱਖ ਲਏ ਆਪਣੇ ਸਾਰਿਆਂ ਨੇ। ਤੇ ਜੇ ਟਰੈਕਿੰਗ ਵਗੈਰਾ ਕਰ ਲਈ, ਉੱਥੇ ਪਤਲੇ ਕੱਪੜੇ ਰੱਖ ਲਏ ਆ, ਪਜਾਮਾ, ਟੀ-ਸ਼ਰਟ, ਤੇ ਬਾਕੀ ਜਾ ਕੇ ਪਤਾ ਲੱਗਣਾ ਸਾਰਾ ਆਪਾਂ ਨੂੰ।
ਸੋ ਤੁਹਾਨੂੰ ਪਾਪਾ ਨੇ ਦੱਸਿਆ ਆ ਕਿ ਜਿੱਦਾਂ ਕੱਪੜੇ ਬਾਰੇ ਦੱਸਿਆ, ਜਦੋਂ 6 ਕਿਲੋਮੀਟਰ ਦੀ ਅਲੱਗ ਚੜ੍ਹਾਈ ਗਲੇਸ਼ੀਅਰ ਵਾਲੀ, ਉਹਦੇ ਵਿੱਚ ਅਸੀਂ ਕੋਟ ਵਗੈਰਾ ਪਾਵਾਂਗੇ। ਜਿਹੜੀ ਸਿੰਪਲ ਟਰੈਕਿੰਗ, ਉਹ 'ਚ ਆਪਾਂ ਹਾਫ ਟੀ-ਸ਼ਰਟ ਵਗੈਰਾ, ਪਜਾਮੇ ਪਾਵਾਂਗੇ। ਸੋ ਆਹ ਨੂਰ ਨੇ ਇੱਥੇ ਡਾਇਰੀ ਲਿਖੀ ਹੋਈ ਹੈ, ਇੱਥੇ ਸਾਰਾ ਕੁਝ ਲਿਖਿਆ ਹੋਇਆ ਉਹਨੇ ਕਿਹੜਾ ਸਮਾਨ ਲੈ ਕੇ ਜਾਣਾ, ਕਿਹੜਾ ਜ਼ਰੂਰੀ ਸਮਾਨ ਆ। ਉਹਨੇ ਬਾਅਦ 'ਚ ਬਾਕਸ ਵੀ ਬਣਾਇਆ, ਜਿਹੜਾ ਜਿਹੜਾ ਸਮਾਨ ਰੱਖ ਲਿਆ ਉਹ ਸਾਈਡ ਤੇ ਟਿੱਕ ਲਾ ਦੇਣੀ। ਇਹਦੇ ਵਿੱਚ ਇੱਦਾਂ ਇਹਨੇ ਰੱਖਿਆ ਹੋਇਆ ਆ, ਆਪਣਾ ਟੈਡੀ ਲਿਖਿਆ ਹੋਇਆ, ਦੇਖੋ ਇਹਨੇ ਆਪਣਾ ਟੈਡੀ ਵੀ ਲੈ ਕੇ ਜਾਣਾ ਆ। ਜਿੱਦਾਂ ਹੁਣ ਇਹਨੇ ਡਾਇਰੀ ਤੇ ਨੋਟ ਕੀਤਾ ਬਲੈਕ ਗਲਾਸਿਸ, ਸ਼ੂਜ਼, ਮਤਲਬ ਕਿ ਉੱਥੇ ਇੱਕ ਤਾਂ ਸ਼ੂਜ਼ ਵਧੀਆ ਹੋਣੇ ਚਾਹੀਦੇ ਜਿਹੜੇ ਟਰੈਕਿੰਗ ਕਰਨ ਸਮੇਂ ਜਿੱਦਾਂ ਵਿੱਚ ਜਿਹੜੇ ਚੁੱਭੇ। ਤੇ ਇਹਨੇ ਲਈ ਜਰਾਬਾਂ ਵਗੈਰਾ, ਗਲਵਸ, ਕਿੱਟ, ਆਪਣੇ ਰਬੜਾਂ ਲਿਖੀ ਹੋਈ ਹੈ, ਰੁਮਾਲ, ਮਤਲਬ ਕਿ ਜਿੱਦਾਂ ਐਕਸਟਰਾ ਮੈਡੀਸਿਨ ਵੀ ਰੱਖਣੀ ਚਾਹੀਦੀ ਕਈ ਵੇਲੇ ਜਿੱਦਾਂ ਟਰੈਵਲ 'ਚ ਹੁੰਦੇ ਆ, ਮਤਲਬ ਕਿ ਆਕਸੀਜਨ ਵਗੈਰਾ ਦੀ ਦਵਾਈ, ਆਕਸੀਜਨ ਦੀ ਦਵਾਈ ਮਿਲਦੀ ਹੈ। ਤੇ ਆਪਣੇ ਕੋਲ ਮੁਸ਼ਕ ਕਪੂਰ ਦੀ ਟਿੱਕੀ ਜ਼ਰੂਰ ਰੱਖਣੀ ਚਾਹੀਦੀ ਹੈ, ਜਿਹਨੂੰ ਕਿ ਇਹਦਾ ਸਮੈਲ ਕਰਨ ਦਾ ਉਹਨਾਂ ਕਹਿੰਦੇ ਆਕਸੀਜਨ ਲੈਵਲ ਸਹੀ ਰਹਿੰਦਾ ਆ।
ਉੱਦਾਂ ਆਪਾਂ ਉਹ ਵੀ ਮੰਗਾਈ ਹੋਈ ਆਕਸੀਜਨ ਲਿਜਾਣ ਵਾਸਤੇ।
ਉੱਦਾਂ ਆਪਾਂ ਆਕਸੀਜਨ ਲਿਜਾਣ ਵਾਸਤੇ ਜਿਹੜੀ ਇੰਨੀ ਕਿੱਟ ਨਹੀਂ ਹੁੰਦੀ, ਆਕਸੀਜਨ ਸਿਲੰਡਰ, ਉਹ ਵੀ ਉੱਦਾਂ ਲੈ ਕੇ ਜਾਵਾਂਗੇ, ਪਰ ਉੱਦਾਂ ਆਪਾਂ ਮੁਸ਼ਕ ਕਪੂਰ ਦੀ ਟਿੱਕੀ ਵੀ ਜ਼ਰੂਰ ਰੱਖਾਂਗੇ।
ਆਕਸੀਜਨ ਸਿਲੰਡਰ ਹੁੰਦਾ ਹੈ।
ਤੇ ਹੋਰ ਇਹਨੇ ਮਿਕਸ ਫਰੂਟ, ਛਤਰੀ, ਵਾਟਰ ਕੂਲਰ, ਮਤਲਬ ਕਿ ਇਹਨੇ ਸਾਰਾ ਕੁਝ ਸਮਾਨ ਲਿਖਿਆ ਹੋਇਆ ਆਪਣੇ ਹਿਸਾਬ ਨਾਲ। ਬਾਕੀ ਬਹੁਤ ਜ਼ਿਆਦਾ ਜ਼ਰੂਰੀ ਸਮਾਨ ਹੁੰਦਾ ਲੈ ਕੇ ਜਾਣ ਵਾਲਾ, ਬਸ ਮੇਨ ਕੱਪੜੇ, ਸ਼ੂਜ਼, ਜਿਹੜਾ ਸਮਾਨ ਰੱਖੀ ਜਾਂਦੇ ਉਹ ਆਪਾਂ ਇੱਥੇ ਟਿੱਕ ਕਰੀ ਜਾਣਾ।
ਜਿਹੜਾ ਸਮਾਨ ਰੱਖੀ ਜਾਂਦੇ ਉਹ ਟਿੱਕ ਕਰੀ ਜਾਂਦੇ।
ਜ਼ਿਆਦਾ ਜ਼ਿਆਦਾ ਸਾਰਿਆਂ ਨਾਲੋਂ ਸੌਖਾ ਤਰੀਕਾ ਇਹ ਆ ਕਿ ਤੁਸੀਂ ਇਹ ਗੱਲ ਦਾ ਨੋਟ ਰੱਖੋ, ਜਦੋਂ ਤੁਸੀਂ ਘਰੋਂ ਜਾਣਾ ਹੈ, ਉਹ ਡਰੈਸ ਕਿਹੜੀ ਪਾਉਣੀ, ਉਸ ਤੋਂ ਅਗਲੇ ਦਿਨ ਕਿਹੜੀ ਪਾਉਣੀ ਉਹ ਡਰੈਸ ਰੱਖ ਲਓ, ਤੀਜੀ ਡਰੈਸ ਕਿਹੜੀ ਪਾਉਣੀ ਉਹ ਰੱਖ ਲਓ, ਫਿਰ ਜਦੋਂ ਗਲੇਸ਼ੀਅਰ ਤੇ ਜਾਣਾ ਉਹ ਕਿਹੜੀ ਡਰੈਸ ਪਾਉਣੀ ਆ। ਇਹ ਸਾਨੂੰ ਡਰੈਸਾਂ ਪੂਰੀਆਂ ਪੂਰੀਆਂ ਆਪਣੇ ਲੈ ਕੇ ਜਾਓ। ਜੇ ਤੁਸੀਂ ਉੱਦਾਂ ਹੀ ਲੈ ਕੇ ਜਾਓਗੇ ਵੀ ਇੰਨੀਆਂ ਟੀ-ਸ਼ਰਟ, ਇੰਨੀਆਂ ਪੱਗਾਂ ਰੱਖ ਲਈਆਂ ਜਾਂ ਇੰਨੀਆਂ ਪੈਂਟਾਂ ਰੱਖ ਲਈਆਂ, ਉਹ ਵੀ ਤੁਹਾਨੂੰ ਪਤਾ ਲੱਗਣਾ ਤੁਸੀਂ ਕੀ ਰੱਖ ਰਹੇ ਆ ਕਿਹੜਾ। ਉਸ ਹਿਸਾਬ ਨਾਲ ਸੋਚ ਸਮਝ ਕੇ ਕੱਪੜੇ ਆਪਣੇ ਲੈ ਕੇ ਜਾਓ ਵੀ ਗਰਮੀ 'ਚ ਕਿਹੜੇ ਪੈਣੇ ਤੇ ਸਰਦੀ ਵਿੱਚ ਕਿਹੜੇ ਪੈਣੇ।
ਸੋ ਅਸੀਂ ਟੋਟਲ 11 ਜਾਣਿਆਂ ਨੇ ਜਾਣਾ ਹੈ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਲਈ। ਸੋ ਅਸੀਂ ਟੈਂਪੂ ਟਰੈਵਲ ਅਰੇਂਜ ਕੀਤਾ ਹੋਇਆ ਆ।
ਕੱਪੜਾ ਸੀਟੀਆਂ ਹੈ।
ਜੋਤ ਹੋਣਾ ਨੇ ਵੀ ਸਾਡੇ ਨਾਲ ਜਾਣਾ ਆ। ਜੋਤ ਜਾਊਗੀ ਤੂੰ?
ਕਿਵੇਂ ਵੀ ਜਾਣਾ ਆ, ਕਿਵੇਂ ਵੀ ਜਾਣਾ ਆ, ਮੈਂ
ਜਾਊਗੀ? ਮੈਂ ਵੀ ਜਾਣਾ ਆ ਕਹਿੰਦੀ। ਹੁਣ ਆਪਾਂ ਜੋਤ ਕੋ ਆ ਗਏ ਉੱਪਰ। ਥੱਲੇ ਅਸੀਂ ਤੁਹਾਨੂੰ ਸਾਰਾ ਦਿਖਾਤਾ ਥੱਲੇ ਕੀ ਕਰਦੇ ਪਏ ਹੁਣ ਉੱਪਰ। ਜੋਤ ਉਹ ਕੀ ਹੈ ਤੇ ਟੱਬ ਆ? ਲੈ ਜਾਵਾਂ ਮੈਂ? ਚੱਲ ਮੈਂ ਲੈ ਕੇ ਜਾ। ਓਕੇ ਓਕੇ, ਜੋਤ ਦਾ ਆ। ਆ ਅਲਮਾਰੀ ਵੀ ਜੋਤ ਦੀ ਆ। ਸੋ ਹਾਂਜੀ, ਡੋਰੇਮੋਨ ਆ। ਸੋ ਆਪਾਂ ਥੱਲੇ ਵੀ ਦਿਖਾਇਆ। ਹਾਂ ਹਾਂ ਹਾਂ, ਚੱਲ ਦੱਸ, ਜਾਊਗੀ ਹੈ ਨਾ ਫੇਰ? ਜਾਊਗੀ ਹੈ ਨਾ? ਆਪਾਂ ਘੁੰਮੀ ਕਰਨ ਜਾਣਾ ਹੈ ਨਾ, ਵਾਹਿਗੁਰੂ ਜੀ ਮੱਥਾ ਟੇਕਣ ਜਾਣਾ ਹੈ ਨਾ। ਮੱਥਾ ਕਿੱਦਾਂ ਟੇਕੂਗੀ? ਹਾਂ, ਉਹਦੇ ਦੱਸਦੀ ਵੇ, ਕਹਿੰਦੀ ਉਹਦੇ ਵਾਹਿਗੁਰੂ ਆ। ਉੱਥੇ ਜਾਣਾ, ਮੱਥਾ ਕਿੱਦਾਂ ਟੇਕੂਗੀ? ਵਾਹਿਗੁਰੂ। ਉਹਦੇ ਕਹਿੰਦੇ ਇੱਦਾਂ ਮੱਥਾ ਟੇਕਣਾ।
ਮੱਥਾ ਵੀ ਟੇਕ ਕੇ, ਇੱਥੇ ਟੇਕ ਕੇ ਦਿਖਾ ਦਿਓ, ਇੱਥੇ ਟੇਕ ਕੇ ਦਿਖਾ ਦਿਓ ਮੱਥਾ ਕਿੱਦਾਂ ਟੇਕਣਾ।
ਵਾਹਿਗੁਰੂ ਵਾਹਿਗੁਰੂ। ਆਪਾਂ ਤੁਹਾਨੂੰ ਥੱਲੇ ਦੀ ਪੈਕਿੰਗ ਦਿਖਾ ਚੁੱਕੇ ਜੋ ਕਿ ਹਲੇ ਕਰਦੇ ਪਏ ਆ, ਤੇ ਉੱਪਰ ਚਾਚਾ ਚਾਚੀ ਹੁਣਾਂ ਨੇ ਸਾਰੀ ਪੈਕਿੰਗ ਕਰ ਲਈ ਹੈ ਤੇ ਤੁਹਾਨੂੰ ਚਾਚੀ ਦੱਸੂਗਾ ਕੀ ਕੀ ਪੈਕਿੰਗ ਕੀਤੀ ਹੈ।
ਹੈਲੋ ਗਾਇਸ, ਅਸੀਂ ਹੇਮਕੁੰਟ ਸਾਹਿਬ ਜਾਣ ਲਈ ਸਾਰੀ ਪੈਕਿੰਗ ਕਰ ਚੁੱਕੇ ਹਾਂ। ਥੋੜਾ ਬਹੁਤ ਸਮਾਨ ਰਹਿੰਦਾ ਜੋ ਕਿ ਹੌਲੀ ਹੌਲੀ ਰੱਖ ਹੋਈ ਚੱਲੂਗਾ। ਦੋ ਬੈਗ, ਇੱਕ ਟੈਚੀ, ਇੱਕ ਇਹ 'ਚ ਸਾਡੇ ਸਾਰਿਆਂ ਦੇ ਸ਼ੂਜ਼ ਆ ਕਿਉਂਕਿ ਗਰਮੀ ਇੱਥੋਂ ਤੋਂ ਪੈਣੀ ਨਹੀਂ। ਇਹ 'ਚ ਜੈਕਟਾਂ ਆ ਸਾਰਿਆਂ ਦੀਆਂ, ਇਹ 'ਚ ਸਾਡੇ ਸਾਰੇ ਚਾਰਾਂ ਦੇ ਕੱਪੜੇ ਆ, ਇਹ 'ਚ ਦਵਾਈਆਂ, ਹੋਰ ਜੋ ਸਮਾਨ ਹੁੰਦਾ ਬੱਚਿਆਂ ਦਾ ਉਹ ਜੋਤ ਦਾ ਹੀ ਕਿੰਨਾ ਸਮਾਨ ਆ।
ਹਾਂ, ਆ ਟੈਡੀ ਮੈਨੂੰ ਦੇ ਦੇ। ਮੈਂ ਤੇਰੀ ਹੈ, ਚਲ ਓਕੇ। ਸੋ ਅਸੀਂ ਮੈਡੀਸਿਨ ਬਾਕਸ ਵੀ ਇੱਕ ਲੈ ਕੇ ਚੱਲੇ ਆ।
ਸਭ ਤੋਂ ਜ਼ਿਆਦਾ ਇੰਪੋਰਟੈਂਟ ਚੀਜ਼ ਆਪਣੀਆਂ ਦਵਾਈਆਂ, ਖਾਸ ਕਰ ਛੋਟੇ ਬੱਚਿਆਂ ਦੀਆਂ ਦਵਾਈਆਂ ਜ਼ਰੂਰ ਰੱਖੇ। ਜਿੱਦਾਂ ਕਿ ਮੈਂ ਇਹ 'ਚ ਜੋਤ ਦੀਆਂ ਤੇ ਆਪਣੇ ਸਾਰਿਆਂ ਦੀਆਂ ਦਵਾਈਆਂ ਅਰੇਂਜ ਕੀਤੀਆਂ ਆ। ਇਲੈਕਟ੍ਰੋਲ ਪਾਊਡਰ ਤੇ ਗਲੂਕੋਨ ਡੀ, ਇਹ ਦੋ ਚੀਜ਼ਾਂ ਵੀ ਅਸੀਂ ਰੱਖੀਆਂ ਆ ਕਿਉਂਕਿ ਉੱਥੇ ਇਹਨਾਂ ਦੀ ਬਹੁਤ ਲੋੜ ਪੈਂਦੀ ਆ। ਤੇ ਇੱਕ ਆ ਕਪੂਰ, ਮੁਸ਼ਕ ਕਪੂਰ ਦੀਆਂ ਟਿੱਕੀਆਂ, ਇਹ ਸਾਨੂੰ ਜ਼ਰੂਰ ਚਾਹੀਦੀਆਂ ਹੁੰਦੀਆਂ ਆ ਕਿਉਂਕਿ ਇਹਨੂੰ ਜੇ ਅਸੀਂ ਸੁੰਘਦੇ ਰਹਿੰਦੇ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਤਾਂ ਉਹਨਾਂ ਸਾਨੂੰ ਸਾਹ ਲੈਣ 'ਚ ਪ੍ਰੋਬਲਮ ਨਹੀਂ ਆਉਂਦੀ ਆ।
ਓਕੇ, ਤੇ ਆਹ ਵਾਲੀ ਕੀ ਚੀਜ਼ ਹੈ?
ਇਹ ਇਲੈਕਟ੍ਰੋਲ ਪਾਊਡਰ ਆ, ਇਸ ਤੋਂ ਇਲਾਵਾ ਇੱਕ ਗਲੂਕੋਨ ਡੀ, ਇਹ ਵੀ ਜ਼ਰੂਰ ਚਾਹੀਦਾ ਹੁੰਦਾ ਆ।
ਓਕੇ, ਤੇ ਆ ਜੋਤ ਦੇ ਬੱਚੇ ਦਵਾਈ ਹੈ ਨਾ?
ਆ ਬੱਚਿਆਂ ਦੀ ਦਵਾਈਆਂ ਹੀ ਜੋਤ ਦੀਆਂ ਆ ਸਾਰੀਆਂ, ਕਿਉਂਕਿ ਸਾਡੀਆਂ ਤਾਂ ਇੱਥੇ ਹੀ ਆ, ਇੱਥੇ ਹੀ ਸਾਰੀ ਬੁਖਾਰ, ਫੀਵਰ, ਕਫ, ਕੋਲਡ ਸਾਰਾ ਇਹਦੇ ਵਿੱਚ ਹੀ ਆ।
ਆ ਬੇਬੀ ਦਾ। ਹਾਂ, ਓਕੇ
ਇਹ ਬਾਹਰਲੀਆਂ ਮੈਡੀਸਨ ਆ, ਇੱਕ ਗੋਲੀ ਨਾਲ ਹੀ ਸਭ ਸੈੱਟ।
ਓਕੇ। ਸੋ ਮੈਡੀਸਿਨ ਵੀ ਆਪਣੇ ਆਪਣੇ ਬੱਚਿਆਂ ਵਾਸਤੇ ਜੋ ਵੀ ਜ਼ਰੂਰੀ ਚੀਜ਼ਾਂ ਆ ਜ਼ਰੂਰ ਲੈ ਕੇ ਜਾਓ।
ਸੋ ਆਪਾਂ ਚਾਚੀ ਹੁਣਾਂ ਦੀ ਵੀ ਪੈਕਿੰਗ ਆ ਹੋ ਚੁੱਕੀ ਆਲਮੋਸਟ, ਜੋ ਥੋੜੀ ਥੋੜੀ ਮਾੜਾ ਮੋਟਾ ਸਮਾਨ ਰਹਿੰਦਾ ਹੌਲੀ ਹੌਲੀ ਪੈਕ ਹੋਈ ਜਾਣਾ, ਥੱਲੇ ਵੀ ਪੈਕਿੰਗ ਹੁੰਦੀ ਆ। ਸੋ ਆਪਾਂ ਹੁਣ ਮਿਲਦੇ ਆ ਨੈਕਸਟ ਡੇ। ਦੁੱਧ ਬਾਏ ਕਰ ਦੋ, ਬਾਏ ਬੋਲੋ ਵੀ, ਬਾਏ।
ਬਾਏ।